Chamkila-two ਬੈਠਾ ਵਿਆਹ ਦੇਖ ਕੇ। ਠੀਕ ਹੈ ਜੀ। ਇੱਧਰ ਸਾਡੇ ਪਿੰਡ ਦਾ ਮਾਹੌਲ, ਸਬਜ਼ੀਆਂ ਸੁਬਜ਼ੀਆਂ। ਠੀਕ ਹੈ ਜੀ। ਪਿੰਡਾਂ 'ਚ ਹੁਣ ਇੱਦਾਂ ਦਾ ਮਾਹੌਲ ਹੈ ਸਬਜ਼ੀਆਂ ਸੁਬਜ਼ੀ ਵਾਲਾ। ਇਸ ਵੇਲੇ ਲੋਕ ਖਰੀਦਦੇ ਆ। ਇੱਦਾਂ ਬੀਬੀਆਂ ਬੈਠੀਆਂ, ਨਾਲੇ ਕੁਰਸੀਆਂ ਕੁਰਸੀਆਂ ਲਾਈਆਂ। ਇੱਧਰ ਸਬਜ਼ੀ ਵਾਲਾ ਭਾਜੀ ਬੈਠਾ। ਮਾਹੌਲ ਸਾਰਾ ਹੀ ਮਾਹੌਲ ਸਾਰਾ ਹੀ।
ਮੈਂ ਨਹੀਂ।
ਹਨੀ, ਵਿਆਹ ਕਿੱਦਾਂ ਰਿਹਾ? ਵਿਆਹ ਕਿੱਦਾਂ ਰਿਹਾ?
ਵਿਆਹ ਠੀਕ ਰਿਹਾ, ਠੀਕ ਠਾਕ ਸੀ।
ਭੰਗੜਾ ਭੁੰਗੜਾ ਭੰਗੜਾ ਭੁੰਗੜਾ ਪਾਇਆ?
ਹੋਰ ਹੋਰ ਹੱਥ ਕੁੱਤ ਕੀਤੀ ਆਪਾਂ ਚੰਗੀ।
ਸਹੀ ਆ। ਕਿੰਨੀ ਕੀਤੀ ਹੈਂ?
ਬਹੁਤ ਕੀਤੀ ਆਪਾਂ।
ਮਾਤਾ ਨੂੰ ਬੁਲਾਇਆ ਤਾਂ ਪੈਸੇ ਦੇਣਾ ਯਾਰ।
ਪੈਸੇ ਦੇਣੇ
ਉਰੇ ਆ।
ਉਹ ਭਰਾ, ਪੈਸੇ ਦੇਣੇ ਚਾਚੀ।
ਇਹ ਜੀ ਪਿੰਡਾਂ ਦਾ ਮਾਹੌਲ, ਇਹਨਾਂ ਦੇ ਵਿਆਹ ਸੀ। ਕਿ ਚੱਲੀ ਕੀ ਕਰਨਾ? ਇਹ ਸਬਜ਼ੀ ਵਾਲਾ ਭਾਈ ਆਇਆ। ਹੁਣ ਤਾਂ ਬੀਬੀਆਂ ਬੈਠੀਆਂ, ਹਲੇ ਥੋੜ੍ਹੀਆਂ ਹਲੇ ਆਉਣੇ ਵਾਲੀਆਂ। ਹੌਲੀ ਹੌਲੀ ਧੁੱਪ ਆਈ ਜਾਂਦੀ, ਜਿੱਦਾਂ ਜਿੱਦਾਂ ਮਾਤਾ ਹੋਣੀ ਆਈ ਜਾਂਦੀਆਂ ਬੈਠਣ ਨੂੰ। ਹਨੀ ਓਏ, ਇਹ ਸਾਡੇ ਪਿੰਡ ਦੀ ਸ਼ਿਕੰਡੀ ਆ ਜੀ, ਗੁਰਦੁਆਰਾ ਸਾਹਿਬ ਜਿੱਥੇ ਲੋਹੜੀ ਮਨਾਈ ਸੀ ਉਹ ਵਾਲਾ। ਇਹ ਕੈਮਰੇ ਲੱਗੇ ਨਵੇਂ ਸਾਡੇ ਪਿੰਡ ਮੁਹੱਲੇ ਦੇ ਗੁਰਦੁਆਰੇ। ਇੱਕ ਉਹ ਲੱਗਾ, ਇੱਕ ਆਹ ਲੱਗਾ, ਇੱਕ ਉਹ ਉੱਥੇ ਲੱਗਾ ਆ, ਦੋ ਉੱਧਰਲੀ ਸਾਈਡ 'ਤੇ ਲੱਗੇ ਹੋਆ। ਠੀਕ ਹੈ ਜੀ। ਹਾਲ 'ਚ ਲੱਗਾ ਆ। ਸਬਜ਼ੀ ਵਾਲਾ ਭਾਈ ਆਇਆ। ਹਨੀ ਚਲ ਗਿਆ ਅੰਦਰ ਨੂੰ। ਹਨੀ ਨਾਲ ਗੱਲਬਾਤ ਕਰਦੇ। ਕਿੱਧਰ ਗਿਆ? ਚਲ ਗਿਆ ਅੰਦਰ?
ਆਹੋ, ਅੰਦਰ ਗਿਆ।
ਕੀ ਕਰਨਾ?
ਅੰਦਰ ਨੂੰ ਬੁਲਾਉਣ ਗਿਆ।
ਸਹੀ ਆ। ਮਿਲਾਉਂਦੇ ਆ ਸਾਨੂੰ। ਹਨੀ ਵਿਆਹ ਦੇਖ ਕੇ ਆਇਆ। ਗੁਰਦੁਆਰਾ ਤੁਹਾਨੂੰ ਜਦ ਦਿਖਾ ਲਦੇ ਸਾਡੇ ਮੁਹੱਲੇ ਦਾ। ਹੁਣ ਗੁਰਪੁਰਬ ਵੀ ਆ ਮੂਹਰੇ। ਹਨੀ, ਤੈਨੂੰ ਦੇਖੀ ਜਾਂਦਾ। ਵਿਆਹ ਕਿੱਦਾਂ ਰਿਹਾ?
ਵਿਆਹ ਠੀਕ ਠਾਕ ਰਿਹਾ।
ਹਾਂ, ਭੰਗੜਾ ਭੁੰਗੜਾ ਪਾਇਆ?
ਆਹੋ, ਬਹੁਤ ਵਧੀਆ।
ਕਿੰਨਾ ਕੁ ਪਾਇਆ? ਕਿਹੜੇ ਗਾਣੇ ਚੱਲਦੇ ਸੀ? ਤੈਂ ਨਹੀਂ ਗਾਇਆ ਗੀਤ
ਵਾਹ, ਮੈਂ ਨਹੀਂ ਲਾਇਆ ਹੈਗਾ।
ਕੱਲ੍ਹ?
ਤੁਸੀਂ ਸਾਈਡ ਹੀ ਚੱਲਦੇ ਸੀਗੇ,
ਸਾਲੇ ਵਿਆਹ ਸਾਈਡ ਗਾਣੇ ਚੱਲਦੇ ਹੁੰਦੇ।
ਸਾਈਡ ਹੀ ਚੱਲੇ, ਸਾਈਡ ਹੀ।
ਹਾਂ,
ਭੈਣ ਚੋ ਕੋਈ
ਗਾਲ ਨਹੀਂ ਕੱਢ, ਗਾਲ ਨਹੀਂ ਕੱਢੀ ਦੀ ਹੁੰਦੀ, ਗਾਲ ਕੱਢਣੀ ਭੈੜੀ ਆ।
ਭੰਗੜੇ ਵਾਲਾ ਕੋਈ ਲੱਗਾ ਹੀ ਨਹੀਂ ਕੁੜੀ ਰੋਂਦੇ ਪੈੜ ਦੇ ਲਾਏ ਨਹੀਂ।
ਹਾਂ ਹਾਂ, ਨਹੀਂ ਤੈਂ ਕਿੰਨਾ ਕੁ ਭੰਗੜਾ ਪਾਇਆ?
ਭੰਗੜਾ ਪਾਇਆ ਆਪਾਂ ਤਾਂ ਸਾਈਡ ਸਾਈਡ ਦਾ ਆਉਂਦੇ ਸੀ, ਭੰਗੜਾ ਹੀ ਚੱਲਿਆ ਫਿਰ ਸਾਈਡ ਦਾ ਆਉਂਦੇ ਹੈਂ।
ਹਾਂ, ਕਿੱਦਾਂ ਪਾਉਂਦਾ? ਕਿਹੜਾ ਸਟੈਪ ਲਾਇਆ ਸੀ? ਕਿਹੜਾ ਕਿਹੜਾ ਕਿੱਦਾਂ ਭੰਗੜਾ ਪਾਇਆ?
ਸਟੈਪ ਦਾ ਮੈਂ ਕਿਹਾ ਪੁੱਛਣਾ ਤੂੰ।
ਹਾਂ
ਚੰਗੀ ਗੱਪ ਕੀਤੀ ਅਸੀਂ ਵੀ।
ਹਾਂ
ਮੈਂ ਮੈਂ ਡਾਂਸਾਂ ਲੱਗੀਆਂ ਸੀਗੀਆਂ, ਸਟੇ ਸਟੇਜ ਤੇ ਚੜ੍ਹ ਗਏ ਅਸੀਂ, ਡਾਂਸਰਾਂ ਨਾਲ ਭੰਗੜਾ ਪਾਇਆ ਚੰਗਾ ਹੀ ਅਸੀਂ।
ਹਾਂ ਹਾਂ ਹਾਂ, ਜਾਣੀ ਕਿ ਖੱਪ ਖੁੱਪ ਚੰਗੀ ਕੀਤੀ।
ਹਾਂ, ਚੰਗੀ ਕੀਤੀ ਅਸੀਂ ਤਾਂ।
ਸਹੀ ਆ। ਇਹ ਬੀਬੀਆਂ ਸਾਡੀਆਂ ਬੈਠੀਆਂ।
ਮੱਲੇਦਾਰੀ ਚ। ਹਾਂ, ਗਾਣਾ ਗੁਣਾ ਤੈਂ ਨਹੀਂ ਗਾਇਆ ਹੈ ਬਈ? ਤੂੰ ਤਾਂ ਕਹਿੰਦਾ ਮੈਂ ਸਟੇਜ ਤੇ ਗਾਉਣਾ। ਰੀਲ ਰੂਲ ਪਾਈ ਕਿ ਨਵੀਂ?
ਫੋਟੋ ਫੋਟੋ ਖਿੱਚੀ ਏਦਾਂ।
ਅੱਛਾ, ਠੀਕ ਆ।
ਹਾਂ ਆ ਆਪਣੀ ਖਿੱਚੀ ਕਤਾਰ।
ਕਿਹੜੀ? ਡੈਦੀ ਨੀ ਉੱਥੇ ਲੋਜੀ ਆ, ਡੈਦੀ ਨੀ, ਧੁੱਪ ਜ਼ਿਆਦੇ ਆ। ਆਹ ਜੀ ਸਾਡੇ ਪਿੰਡ ਦੀ ਸ਼ਿਕੰਡੀ, ਜਿੱਥੇ ਮੇਲਾ ਹੁੰਦਾ। ਹੁਣ ਮੇਲਾ ਇੱਥੇ ਆ ਜਾਣਾ।
ਰਾਣਾ ਤੇ ਸੀ ਨਾ।
ਦਿਖਾ ਲਾ।
ਇੱਕ ਆਇਆ।
ਹੂੰ, ਇੱਧਰ ਨੂੰ ਕਰ, ਇੱਧਰ ਨੂੰ। ਡੈਦੀ ਨੀ ਤੇਰੀ ਫੋਟੋ। ਸਹੀ ਆ, ਖਰੀ ਆ। ਇਹ ਕੱਪੜੇ ਖਰੇ ਪਾਏ ਸੀ ਹਨਾ।
ਹੂੰ, ਅਤੇ ਮੈਂ ਆਪਣੀ ਵੀਡੀਓ
ਆਹੋ ਆਹੋ। ਹਨੀ ਦੇਖੋ ਕਿੰਨਾ ਘੈਂਟ ਆ। ਫੋਟੋ ਸੈਂਡ ਕਰੀਏ। ਅੱਛਾ, ਇਹ ਲਾਵਾਂਗੇ ਇੱਥੇ। ਬਹਿ ਜਾ, ਗੀਤ ਗੂਤ ਸੁਣਾ ਕੋਈ।
ਇੱਕ ਇਹ ਆ, ਇੱਕ ਆਇਆ, ਹਾਂ, ਇੱਕ ਹੈਗੀ ਇੱਥੇ।
ਇਹ ਜੀ ਸ਼ਿਕੰਡੀ ਸਾਡੇ ਪਿੰਡ ਦੀ। ਇਹ ਫੋਟੋਆਂ ਦਿਖਾ ਲਵਾ ਇੱਧਰ ਵੀ ਤੁਹਾਨੂੰ ਵੀ ਸਾਰੀ ਸ਼ਿਕੰਡੀ ਆ ਸਾਡੇ।
ਹਾਂ, ਟੈਂਪੂ ਡਰਾਈਵਰ ਤੇ।
ਠੀਕ ਹੈ ਜੀ, ਇੱਥੇ ਮੇਲਾ ਲੱਗਦਾ ਬੁੱਗਾ ਯਾਰ ਪੀਰ ਮਹਾਰਾਜ ਦਾ। ਠੀਕ ਹੈ ਜੀ। ਇਹ ਹਨੀ ਡੌਨ ਖੜਾ। ਹਨੀ, ਗੀਤ ਸੁਣਾ ਦੇ ਕੋਈ।
ਹਾਂ, ਟੈਂਪੂ ਡਰਾਈਵਰ ਜੀ।
ਕਿਹੜੀ?
ਇੱਕ ਆਇਆ, ਇੱਕ ਆਇਆ, ਇੱਕ ਆਇਆ।
ਹੂੰ, ਸਹੀ ਆ। ਹਨੀ, ਗੀਤ ਸੁਣਾ ਦੇ ਕੋਈ ਆ ਜਾ ਵਧੀਆ ਜਾ। ਕਿਹੜਾ ਕਹੂਗਾ?
ਵਿਹਲੇ ਟਾਈਮ ਖਾਵਾਂਗੇ, ਹਜੇ ਨਹੀਂ।
ਵਿਹਲੇ ਹੀ ਆ ਹੁਣ। ਹੁਣ ਤੂੰ ਕੀ ਕਰਦਾ?
ਨਾ ਫੇਕ ਫੇਕ ਹੈ।
ਚੱਲ ਸੁਣਾ ਦੇ ਇੱਕ। ਸਾਲੇ ਦੰਦ ਸਾਫ਼ ਕੀਤੇ? ਦੰਦ ਸਾਫ਼ ਕੀਤੇ ਆ? ਬੁਰਸ਼ ਕੀਤਾ ਨਾ ਅੱਜ?
ਹੂੰ।
ਸਹੀ ਆ। ਬਈ ਆ ਨੱਤੀਆਂ ਨਾ, ਉਹ ਗਲਤ।
ਉਹ ਫੇਰ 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 ਖਾਂਦੇ।
ਨਹੀਂ ਨਹੀਂ ਭਰਾ ਨਹੀਂ ਫੇ ਤੇਰੀ ਵੀ ਰੀਲ ਬਣਾਵਾਂ। ਲਿਆ ਫੜਾ ਫੋਨ ਤੇ ਫੜਾ। ਤੈਨੂੰ ਆਹ ਕਿੰਨੇ ਬੰਦੇ, ਢਾਈ ਸੌ ਬੰਦਾ ਦੇਖਦਾ। ਚੱਲ ਸੁਣਾ ਦੇ ਕੋਈ ਵਧੀਆ ਆ। ਇਹਦਾ ਵੀ ਲੌਕ ਖੋਲ ਖੁੱਲ ਗਿਆ। ਤੇਰੇ ਫੋਨ ਤੇ ਪਾ ਦਈਏ।
ਉਹ ਯਾਰ, ਉਹ ਬਹੁਤ ਹੁੰਦਾ, ਚੱਲ ਚੱਲ ਬੰਦ ਹੋ ਜਾਂਦਾ, YouTube ਹੋ ਜਾਂਦਾ।
ਉਹ ਸੈੱਟ ਕਰ ਦਾਂਗਾ, ਕੋਈ ਨਹੀਂ। ਉਹ YouTube add add ਉਹ ਕਰਨੇ ਵਾਲਾ, ਕੀ ਕਹਿੰਦੇ ਉਹਨੂੰ ਦੁਬਾਰਾ।
ਸੈਟਿੰਗ ਨਹੀਂ ਕੀ ਕਰਨ ਵਾਲੀ।
ਹਾਂ ਹਾਂ, ਚੱਲ ਸੁਣਾ ਦੇ ਵਧੀਆ ਆ। ਇਹਦਾ ਕੈਮਰਾ ਕਿੱਥੇ ਤੇਰੇ ਵਾਲੇ ਫੋਨ ਦਾ? ਢਾਈ ਇੱਕ ਸੌ ਪੰਤਾਲੀ ਜਣੇ ਦੇਖਦੇ। ਹਾਂਜੀ, ਚੱਲ ਸਾਲਿਆ, ਇਹਦਾ ਧੰਨ ਧੰਨ ਕਰਾਤੀ ਬੁਰਸ਼ ਕਰਕੇ ਨੇ। ਦੰਦ ਐਨ ਸਾਫ਼ ਲੱਗਦੇ ਤੇਰੇ।
ਖਬਰ ਪਾ ਦਈਏ?
ਹੈਂ?
ਖਬਰ ਪਾਵਾਂ?
ਖਬਰ ਨਹੀਂ, ਖਬਰ ਨਹੀਂ, ਨਹੀਂ ਨਹੀਂ ਨਹੀਂ, ਗਲਤ ਚੀਜ਼ ਨਹੀਂ। ਇਹਦਾ ਬੈਕ ਕੈਮਰਾ ਕਿੱਦਾਂ ਹੋਣਾ? ਚੱਲ ਸੁਣਾ ਦੇ ਫਿਰ, ਦੇਖਦੇ ਤੈਨੂੰ ਬੰਦੇ। ਹਾਂ ਪਾਪਾ, ਕਿੱਦਾਂ?
ਚੱਲ।
ਸੁਣਾ ਦੇ, ਇੱਧਰ ਫੜਾ। ਚੱਲ, ਇੱਕ ਦੋ ਤਿੰਨ, ਚੱਲ। ਹਾਂ, ਤੇਰੇ ਜਿਹੜਾ ਮਰਜ਼ੀ ਗਾ ਦੇ ਵਧੀਆ।
ਕਵਾਲੀ ਗਾਵਾਂ? ਕਵਾਲੀ ਕੋਈ? ਕਵਾਲੀ ਗਾਵਾਂ?
ਹਾਂ,
ਕਵਾਲੀ ਗਾਵਾਂ।
ਚੱਲ ਚੱਲ ਫੇ।
ਕਿੱਥੇ ਚੱਲੂਗੀ ਚੱਲੂਗੀ ਗਾਏ ਤੇਰੇ ਵੇ, ਟਿਕਟਾਂ ਤੇ ਲੈ ਲਿਆ ਜਾ ਬਾਬਾ।
ਵਧੀਆ ਹੈਗਾ, ਹੋਰ ਗਾ ਯਾਰ।
ਨਹੀਂ ਨਹੀਂ ਮਾਰਦਾ ਮੈਂ ਤੇਰੇ।
ਚੱਲ, ਬੰਦੇ ਤੈਨੂੰ ਦੇਖਦੇ, ਏਦਾਂ ਨਾ ਕਰਿਆ ਕਰ ਹਨੀ।
ਉਹ ਤੂੰ ਫਿਰ ਉੱਪਰਲਾ ਟਾਈਮ ਕਰ ਕੱਢਣਾ ਆ ਉੱਪਰ।
ਚੱਲ।
ਤੇਰੇ ਨਾਲ ਯਾਰਾ, ਤੇਰੇ ਤੋਂ ਬਗੈਰ ਨਹੀਂ, ਤੇਰੇ ਤੋਂ
ਹੈਂ?
ਉਹ ਮੈਂ ਤੇਰੇ ਲਾਗੇ ਆ।
ਬਗੈਰ
ਉੱਚੀ
ਓਏ ਉਹ ਖੜੀ ਆ, ਇਹਨੂੰ ਬਿਠਾ ਤੂੰ ਮੇਰਾ ਸੌਖਿਆ ਇੱਥੇ ਦਾ ਤੇਰਾ ਚੜਾ ਦੇ ਪਰੇ ਨੂੰ ਖੜੀ ਆ।
ਇਹੋ ਜਿਹੀ ਉਡੀਕ ਨਹੀਂ ਸੀ, ਇਹੋ ਜਿਹੀ ਉਡੀਕ ਨਹੀਂ ਸੀ।
ਉੱਚੀ ਗਾ, ਪਤਾ ਨਹੀਂ ਲੱਗਦਾ, ਉਹ ਅੰਕਲ ਬੋਲੀ ਜਾਂਦਾ ਪਿੱਛੇ।
ਉਹਨੇ ਆ ਉੱਥੇ ਪਈ ਆ ਖੜੀ ਤੇ
ਚੱਲ ਵਧੀਆ ਹੈਗਾ।
ਕੱਲ ਉੱਥੇ ਡਿੱਗ ਪਈ ਆ ਇਹ ਰਮਨ ਦੁਕਾਨ ਦੇ
ਚੱਲ।
ਕਾਲੀ ਐਨਕ ਨਾ ਲਾਇਆ ਕਰ ਨੀ ਤੂੰ ਪਹਿਲਾਂ ਹੀ ਸੋਹਣੀ ਆ।
ਸਾਹਮਣੇ ਫੜ ਕੇ ਲੰਘਾ।
ਹਾਂ,
ਤੇਰੀ ਗੱਲਾਂ ਗੱਲਾਂ ਵਿੱਚ ਟੋਏ, ਤੇਰੀਆਂ ਗੱਲਾਂ ਗੱਲਾਂ ਵਿੱਚ ਟੋਏ ਨੀ ਮੁੰਡੇ ਵੇਖ ਸ਼ਰਾਬੀ ਓਏ, ਤੂੰ ਡਿੰਪਲ ਕਿਉਂ ਲੁਕਾਉਂਦੀ ਐ?
ਚੰਗਲੇ ਤੋਂ ਉਹਦੀ ਨੁੱਕਰ ਤੇ ਕੁੜੀਆਂ ਨਵਾਈ ਨਹੀਂ ਮੁੜਦਾ ਅੱਗੇ ਡਿੱਗ ਪਈ ਆ ਇਹ ਫੇਰ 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 ਕਹਿਣਾ ਸਾਨੂੰ ਬੋਲਦੇ ਆ। ਇਹ ਨਹੀਂ ਪਤਾ ਤੈਨੂੰ ਤੈਨੂੰ ਮੈਂ ਕਿਤੇ
ਕਾਲੀ ਐਨਕ ਨਾ ਲਾਇਆ ਕਰ ਨੀ ਤੂੰ ਪਹਿਲਾਂ ਹੀ ਸੋਹਣੀ ਐ।
ਉੱਚੀ ਗਾ, ਉੱਚੀ ਉੱਚੀ ਗਾ। ਉਹ ਸੁਣਦਾ ਨਹੀਂ ਕਹਿੰਦੇ, ਉਹਦੇ ਮੈਸੇਜ ਆਇਆ ਥੱਲੇ। ਚੱਲ ਚੱਲ, ਉਹ ਕਹਿੰਦੇ ਸੁਣਦਾ ਨਹੀਂ ਉਹਦੇ, ਕਹਿੰਦੇ ਉੱਚੀ ਗਾਓ ਮਾੜਾ ਜਿਹਾ।
ਇਹਨੂੰ ਰੱਖ ਲਿਆ ਨੂੰ ਆਉਂਦੀ ਤੇਰੇ ਲੱਗ
ਚੱਲ। ਆਹ ਦੇ ਆਹ ਦੇ ਇੱਕ ਮਿੰਟ ਆਇਆ।
ਪਿੰਡ ਚੱਕ ਦੀਏ ਓਏ।
ਹਾਏ ਹਾਏ ਮੇਰਾ ਭਰਾ, ਹਾਏ ਕਿਹੜਾ ਵੀ। ਚੱਲ।
ਘਰ ਨਹੀਂ ਉਹ ਫਲਾਣੇ ਤੋਂ ਪੱਟਿਆ ਸੀ ਕੁੱਤਾ
ਕਾਲੀ ਐਨਕ ਨਾ ਲਾਇਆ ਕਰ ਨੀ ਤੂੰ ਪਹਿਲੇ ਸੋਹਣੀ ਆ।
ਉਹ ਕਈ ਦਿਨ ਹੋ ਗਏ
ਹਾਂ
ਬਿਊਟੀ ਪਾਰਲਰ ਨਾ ਜਾਇਆ ਕਰ ਨੀ ਤੂੰ ਪਹਿਲਾਂ ਹੀ ਸੋਹਣੀ ਆ।
ਤਾਂ ਫੇਰ ਅਸੀਂ ਉਹ
ਹਾਂ
ਤੇਰੀਆਂ ਗੱਲਾਂ ਗੱਲਾਂ ਵਿੱਚ ਟੋਏ,
ਕੋਠੇ ਤੇ ਜਿਹੜਾ
ਹਾਂ
ਤੇਰੀਆਂ ਗੱਲਾਂ ਗੱਲਾਂ ਵਿੱਚ ਟੋਏ ਨੀ ਮੁੰਡੇ ਵੇਖ ਜਰਾ ਵੀ ਓਏ, ਤੂੰ ਡਿੰਪਲ ਕਿਉਂ ਲੁਕਾਉਂਦੀ ਐ?
ਵੀ ਚੱਲ ਏਦਾਂ ਵੀ ਜਾਣੀ ਤਾਂ ਪਊਗਾ ਵੀ ਬੱਲੇ ਬੱਲੇ ਨੂੰ ਪ੍ਰੋਗਰਾਮ ਕਰਨੀ ਜੱਟ ਕਿੱਦਾਂ
ਕਾਲੀ ਐਨਕ ਨਾ ਲਾਇਆ ਕਰ ਨੀ ਤੂੰ ਪਹਿਲਾਂ ਹੀ ਸੋਹਣੀ ਐ।
ਹਾਂ।
ਆਪਾਂ ਆਪ ਉਦਾਂ ਦੇ ਘਰਾਂ
ਉਹ ਜਿਹੜਾ ਵਿੱਚ ਇਹ ਟੱਪਾ ਗਾਇਆ ਸੀ ਨਾ, ਉਹ ਦੁਬਾਰਾ ਉੱਚੀ ਗਾ। ਚੱਲ।
ਕਰਕੇ ਹੁਣ
ਪਾਰਲਰ ਵਾਲਾ, ਪਾਰਲਰ ਵਾਲਾ, ਉਹ ਵਾਲਾ। ਚੱਲ।
ਪਾਰਲਰ।
ਹਾਂ,
ਦੇ ਕੋਲੋਂ
ਉਹ ਕਾਲੀ ਐਨਕ ਨਾ ਲਾਇਆ ਕਰ ਨੀ ਤੂੰ ਪਹਿਲਾਂ ਹੀ ਸੋਹਣੀ ਆ।
ਕਿੱਦਾਂ ਕਹਿੰਦੇ ਪਾਰਲਰ ਨਾ? ਹਾਂ
ਉਹ ਬਿਊਟੀ ਪਾਰਲਰ ਨਾ ਜਾਇਆ ਕਰ ਨੀ ਤੂੰ ਪਹਿਲਾਂ ਹੀ ਸੋਹਣੀ ਆ।
ਹਾਂ
ਤੇਰੀਆਂ ਗੱਲਾਂ ਗੱਲਾਂ ਦੇ ਵਿੱਚ ਟੋਏ ਨੀ ਮੁੰਡੇ ਦੇਖ ਸ਼ਰਾਬੀ ਓਏ, ਤੂੰ ਡਿੰਪਲ ਕਿਉਂ ਲੁਕਾਉਂਦੀ ਐ?
ਹਾਂ
ਕਾਲੀ ਐਨਕ ਨਾ ਲਾਇਆ ਕਰ ਨੀ ਤੂੰ ਪਹਿਲਾਂ ਹੀ ਸੋਹਣੀ ਐ।
ਵਾਸਤਾ ਲੈਣਾ ਮੈਂ ਕਿਹਾ ਤਾਂ ਮੂੰਹ ਥੋੜੀ ਫੜ ਸਕਦੇ ਕਿਤੇ
ਹਾਂ।
ਝੂਠ ਗੱਲਾਂ ਕਰਦਾ ਸੀ।
ਹੋਰ ਇੱਦਾਂ ਇੱਦਾਂ ਦਾ ਨਹੀਂ, ਇੱਦਾਂ ਦਾ ਸੁਣਾਇਆ ਕਰ ਗੀਤ, ਹੋਰ ਸੁਣਾ ਦੇ ਇੱਕ।
ਇਦਾਂ ਨਹੀਂ ਹੁੰਦਾ, ਠੀਕ ਹੈ, ਅਸੀਂ ਤਾਂ
ਤੈਨੂੰ ਬੰਦੇ ਦੇਖਦੇ ਤੇ ਲੈ ਕੰਨੇ ਉਹਦੇ ਥੱਲੇ ਮੈਸੇਜ ਆਈ ਜਾਂਦੇ ਆ ਉਹਦੇ, ਨਾਲੇ ਕੰਨੇ ਕਮੈਂਟ ਆਉਂਦੇ, ਲਾਈਵ ਚੱਲਦਾ ਉਹਦੇ। ਚੱਲ।
ਮਿਲ ਗਿਆ ਬਾਬਿਆਂ ਨੂੰ। ਹਾਂ,
ਹੋਰ ਕਿਹੜਾ ਇੱਦਾਂ ਦਾ ਹੀ ਗਾਈ?
ਆ ਜਿਹੜਾ ਬੰਨ ਕੇ ਲੱਗ
ਇਹੀ ਲਾਵਾਂ ਫਿਰ।
ਨਹੀਂ ਨਹੀਂ, ਹੋਰ ਲਾ ਇੱਦਾਂ ਇੱਦਾਂ ਦਾ ਹੀ ਲਾ, ਹੋਰ ਕੋਈ ਵਧੀਆ ਜਿਹਾ।
ਮਿਲ ਗਿਆ ਦਾ ਵੀ ਤਾਂ ਪੇਪਰ ਦਾ ਫਿਰ ਖਾਜਾ ਹੋ ਗਿਆ ਸਾਰਾ।
ਚੱਲ।
ਪਰ ਇਦਾਂ ਅਸੀਂ ਕਹਿੰਦੇ ਵੀ ਲਾਗੇ ਛਾਗੇ
ਇੱਧਰ ਵੀ ਬਣਦੀ ਆ ਉਹਦੇ ਤੇਰੇ ਵਾਲੇ 'ਚ।
ਪਾਣੀ ਇੱਕ ਗਾਣੀ ਆਉਂਦੀ ਏ।
ਆ ਫਲਾਣੇ ਵਾਲਾ ਕਹਿੰਦੇ ਸੀ।
ਆਏ ਬਾਪੂ ਮੇਰਾ ਸਿੱਧੂ ਮੂਸੇਵਾਲਾ ਯਾਦ ਚੇਤੇ ਆਉਂਦੀ ਏ।
ਹੂੰ।
ਹਾਏ।
ਚੱਲ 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 Chamkila to ਜੀ।
ਪੁਰਾਣੇ ਮੇਰੇ ਸਾਈਕਲ ਦਾ ਟਾਇਰ ਪਾਟਾ ਰਹਿੰਦਾ ਸੀ,
ਹੂੰ।
ਹਾਂ।
ਤੇ ਕਈ ਪੈਰੀ ਨੰਗੇ ਪੈਰੀ ਤੁਰ ਜਾਣਾ ਪੈਂਦਾ ਸੀ।
ਹੂੰ।
ਤੇ ਨਿੱਤ ਪੈ ਨਿੱਤ ਸਾਡੇ ਘਰਾਂ ਸੀ ਤੇ ਕੁੱਲਿਆਂ ਚ ਮੇਲਾ ਸੀ, ਬਿਠਾਉਣ ਵਾਲਾ ਹਾਂ ਤੂੰ ਏ।
ਹੂੰ। ਹਾਂ, ਹਾਂਜੀ, ਇਹ ਆਪ ਬਣਾਇਆ?
ਇਹ ਆਪਣਾ ਹੈ ਜੀ।
ਸਹੀ ਆ। ਚੱਲ ਚੱਲ, ਜਿਹੜੇ ਆਪ ਬਣਾਏ ਉਹ ਗਾ ਫੇ ਇਦਾਂ ਦੇ ਹੀ। ਵਧੀਆ ਲਿਖਿਆ। ਇਹ ਕਿੱਥੋਂ ਲਿਖਾਇਆ ਜਾਂ ਆਪ ਲਿਖਿਆ?
ਇਹ ਆ ਇਹ ਆਪਾਂ ਚਾੜੀ ਦੇ ਆ।
ਸਹੀ ਆ, ਚੱਲ ਹੋਰ ਗਾ ਦੇ ਵਧੀਆ ਇਦਾਂ ਦਾ ਹੀ।
ਕੋਈ ਕੰਮ
ਹਾਂ, ਇੱਕੋ ਹੀ ਗਾ ਕੇ ਬੰਦ ਕਰ ਦੇਣਾ ਫੇ। ਚੱਲ।
ਕਿਹੜਾ ਮੈਂ ਤੇ ਕਹਦੇ ਆ, ਮੈਂ ਵੀ ਲਾਇਆ ਨਹੀਂ ਜਾਣਾ, ਨੀ ਬੁਲਾਇਆ ਨਹੀਂ ਜਾਣਾ।
ਉੱਚੀ ਉੱਚੀ। ਉੱਚੀ। ਚੱਲ।
ਕਿੱਥੇ ਹੈ? ਮੜੇ ਪਤਾ ਕਾਨੂੰ ਜਾਣਾ।
ਚਲੋ ਠੀਕ ਹੈ ਜੀ, ਇਹ ਚੱਲਾ ਮਾੜਾ ਘਰ ਨੂੰ, ਘਰਦਿਆਂ ਨੇ ਉਹਦੇ ਨੇ ਹਾਕ ਮਾਰ ਲਈ। ਕਹਿ ਦੇ ਤੇਰਾ ਸ਼ੇਅਰ ਕਰ ਦਿਓ।
ਬਸ ਠੀਕ ਹੈ।
ਤੇਰਾ ਸ਼ੇਅਰ ਕਰ ਦਿਓ।
ਫੇਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
<laughs>